Sale all vehicle channel ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵੀਰ ਜੀ, ਅੱਜ ਸਾਡੇ ਕੋਲ ਖੇਤੀਬਾੜੀ ਦੇ ਸੰਦ ਬਹੁਤ ਸਾਰੇ ਸੇਲ ਲਈ ਇੱਕ ਹੀ ਮਾਲਕ ਵੀਰ ਕੋਲ ਆਏ ਹੋਏ ਹਨ। ਇਸ ਮਾਲਕ ਵੀਰ ਕੋਲ ਛੇ ਸੱਤ tractor ਤੇ ਸੱਤ ਅੱਠ ਟਰਾਲੀਆਂ, ਚਾਰ ਪੰਜ ਹੱਲਾਂ ਦੇ ਸੈੱਟ, ਤਵੀਆਂ, ਰੂਟਾਵੇਟਰ, ਸੁਹਾਗੇ ਅਤੇ ਬਹੁਤ ਸਾਰਾ ਖੇਤੀਬਾੜੀ ਦਾ ਹੋਰ ਸਮਾਨ ਸੇਲ ਲਈ ਆਇਆ ਹੋਇਆ ਹੈ। ਵੀਰ ਦਾ ਏਰੀਆ ਹੈ ਜੀ ਜਲੰਧਰ ਸ਼ਹਿਰ ਦੇ ਕੋਲ ਭੋਗਪੁਰ। ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਇੱਕੀ ਪੈਂਤੀ ਚਾਰ ਅਠਾਹਠ, ਅਠਾਨਵੇਂ ਸੱਤ ਇੱਕੀ ਪੈਂਤੀ ਚਾਰ ਅਠਾਹਠ ਤੇ ਦੂਜਾ ਨੰਬਰ ਹੈ ਜੀ ਅਠਾਨਵੇਂ ਇੱਕ ਛਪੰਜਾ ਬੱਤੀ ਛੇ ਸੱਤਰ, ਅਠਾਨਵੇਂ ਇੱਕ ਛਪੰਜਾ ਬੱਤੀ ਛੇ ਸੱਤਰ ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਇਹਨਾਂ ਸਾਰੇ ਵਿਕਾਊ ਸੰਦਾਂ ਬਾਰੇ ਤੁਸੀਂ ਮਾਲਕ ਵੀਰ ਕੋਲੋਂ ਪੁੱਛ ਸਕਦੇ ਹੋ। ਬਹੁਤ ਹੀ ਵਧੀਆ ਵੀਰ ਕੋਲੇ ਸਾਰੇ tractor ਅਤੇ ਟਰਾਲੀਆਂ ਖਲੋਤੇ ਹੋਏ ਹਨ। ਇੱਕ ਹੀ ਮਾਲਕ ਵੀਰ ਕੋਲ ਇਹ ਸਾਰਾ ਸਮਾਨ ਹੈ। ਤੁਸੀਂ ਜਾ ਕੇ ਇਹ ਸਾਰਾ ਸਮਾਨ ਚੈੱਕ ਕਰ ਸਕਦੇ ਹੋ। ਵੀਰ ਕੋਲੋਂ ਪੂਰੇ ਸਮਾਨ ਦੀ ਗਰੰਟੀ ਦਿੱਤੀ ਜਾਵੇਗੀ। ਜਿਹੜਾ ਕੋਈ ਮੇਰਾ ਵੀਰ ਖਰੀਦਣ ਦਾ ਚਾਹਵਾਨ ਹੈ, ਸਿਰਫ ਉਹੀ ਫੋਨ ਕਰੇ। ਦੂਜਾ ਵੀਰ ਕੋਈ ਸਵਾਦ ਲੈਣ ਵਾਲਾ ਉਹਨਾਂ ਨੂੰ ਤੰਗ ਨਾ ਕਰੇ ਵੀਰ ਜੀ। ਜਿਹੜੇ ਮੇਰੇ ਵੀਰ ਨੇ ਕੋਈ ਚੀਜ਼ ਲੈਣੀ ਹੁੰਦੀ ਹੈ, ਸਿਰਫ ਉਹੀ ਫੋਨ ਕਰਿਆ ਕਰੋ। ਬਾਕੀ ਤੁਸੀਂ ਸਾਰੀਆਂ ਚੀਜ਼ਾਂ ਦੀ ਫੋਟੋ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਿੱਧਾ ਮਾਲਕ ਵੀਰ ਨਾਲ ਗੱਲ ਕਰਕੇ ਸਾਰੀਆਂ ਚੀਜ਼ਾਂ ਬਾਰੇ ਪੁੱਛ ਸਕਦੇ ਹੋ। ਵੀਰ ਕੋਲੇ ਬਹੁਤ ਸਾਰੀਆਂ ਟਰਾਲੀਆਂ, ਜਿੰਦੇ, ਸੁਹਾਗੇ, ਹੱਲਾਂ, ਤਵੀਆਂ ਤੇ tractor ਖਲੋਤੇ ਹਨ। ਤੁਸੀਂ ਫੋਨ ਕਰਕੇ ਵੀਰ ਕੋਲੋਂ ਪੁੱਛ ਸਕਦੇ ਹੋ ਤੇ ਜਾ ਕੇ ਸਾਰੀਆਂ ਚੀਜ਼ਾਂ ਨੂੰ ਦੇਖ ਸਕਦੇ ਹੋ। ਇਹੋ ਜਿਹੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ ਹੋ YouTube channel ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਜੋ ਸਾਡੀ ਹਰੇਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਇਦਾਂ ਦੀ ਫ੍ਰੀ ਐਡ ਕਰਵਾਉਣ ਲਈ ਸਾਡਾ WhatsApp number ਹੈ ਛਿਆਸੀ ਦੋ ਸੌ ਅਠਾਈ ਬਾਈ ਸੱਤ ਇਕਵੰਜਾ, ਛਿਆਸੀ ਦੋ ਸੌ ਅਠਾਈ ਬਾਈ ਸੱਤ ਇਕਵੰਜਾ ਤੇ ਵੇਚਣ ਵਾਲੇ ਵਾਹਨ ਦੀਆਂ ਅੱਠ ਦਸ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜੋ। ਆਪਣੇ ਚੈਨਲ ਤੋਂ ਬਿਲਕੁਲ ਫ੍ਰੀ ਐਡ ਕੀਤੀ ਜਾਂਦੀ ਹੈ। ਐਡ ਕਰਵਾਉਣ ਲਈ ਸਾਡੇ WhatsApp number ਤੇ ਅੱਠ ਦਸ ਫੋਟੋਆਂ ਪਾ ਕੇ ਤੁਸੀਂ ਬਿਲਕੁਲ ਫ੍ਰੀ ਐਡ ਕਰਵਾ ਸਕਦੇ ਹੋ। ਤੇ ਆਪਣੇ ਚੈਨਲ ਤੋਂ ਕਿਸੇ ਵੀ ਵਾਹਨ ਦੀ ਬਸ ਬੇਸਿਕ ਜਾਣਕਾਰੀ ਹੀ ਦਿੱਤੀ ਜਾਂਦੀ ਹੈ, ਜੋ ਮਾਲਕ ਵੀਰ ਵੱਲੋਂ ਦੱਸੀ ਗਈ ਹੁੰਦੀ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਿੱਧਾ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ। ਇਸ ਵੀਰ ਕੋਲ ਹੋਰ ਵੀ ਬਹੁਤ ਸਾਰੀਆਂ ਸਿਰੇ ਦੀਆਂ ਚੀਜ਼ਾਂ, ਜਿਵੇਂ tractor, ਟਰਾਲੀਆਂ ਐਡ ਕਰਨ ਵਾਲੀਆਂ ਰਹਿ ਗਈਆਂ ਹਨ। ਤੁਸੀਂ ਉਹਨਾਂ ਬਾਰੇ ਵੀ ਮਾਲਕ ਵੀਰ ਕੋਲੋਂ ਪੁੱਛ ਸਕਦੇ ਹੋ। ਬਹੁਤ ਸਾਰਾ ਵੀਰ ਕੋਲ ਹੋਰ ਵੀ ਟਰੈਕਟਰਾਂ ਦਾ ਸਮਾਨ, ਟਰਾਲੀਆਂ, ਜਿੰਦੇ, ਤਵੇ ਸਭ ਕੁਝ ਵੀਰ ਕੋਲੇ ਖਲੋਤਾ ਹੈ ਜੀ। ਧੰਨਵਾਦ।